ਜਿਹੜੇ ਇੰਨੇ ਇੰਨੇ ਫੀਮਾਂ ਭੁੱਖੀਆਂ ਵੇਚ ਰਹੇ ਨੇ, ਉਹ ਤਾਂ ਫੜੇ ਨਹੀਂ ਜਾਂਦੇ, ਫੜਾਏ ਨਹੀਂ ਜਾਂਦੇ ਥੋਤੋਂ। ਇਹਨੂੰ ਲੰਗੜਾ ਲੁੱਜਾ ਨੂੰ ਆ ਕੇ ਛੇੜਿਆ, ਜਿਹੜਾ ਰੋਟੀ ਤੋਂ ਵੀ ਮੁਹਤਾਜ।
ਉੱਥੇ ਖੜ ਗਿਆ ਜਾ ਕੇ, ਉੱਥੇ ਖੜ ਗਿਆ ਜਾ ਕੇ।
ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ਗੀ ਨਹੀਂ ਯਾਰ।
ਵੀਡੀਓ ਬਣਾ ਲਈ, ਕਿੱਡੀ ਵੱਡੀ ਗੱਲ ਤੇ ਤੁਸੀਂ ਉਹਦੇ ਪਿੱਛੇ ਪੁਲਿਸ ਲਾਤੀ ਜਿਵੇਂ
ਅਸੀਂ ਵੀ ਆਪੇ ਆਏ ਨੇ ਉਹ।
ਮੈਨੂੰ ਧੱਕੇ ਮਾਰ ਕੇ ਕਹਿੰਦੇ, ਸੋਟੀਆਂ ਮਾਰ ਕੇ ਆ ਡੰਡਾ ਮਾਰ ਕੇ
ਕੋਤੇ ਨੇ ਕਰਾਇਆ ਇਹ ਕੰਮ।
ਆ ਕੁੜੀ ਨੂੰ ਹੱਥੋਂ ਪਾਈ ਕਰੀ ਗਈ ਆ ਜੀ ਇਹਨਾਂ ਨੇ ਤੇ ਮਾਰ ਕੇ ਸੋਟੀ ਪੁਲਿਸ ਵਾਲਿਆਂ ਨੇ। ਮੈਨੂੰ ਐ ਫੜ ਕੇ ਲੈ ਕੇ ਗਿਆ ਵੀਰ ਵੀਰੇ, ਪੁਲਿਸ ਵਾਲੇ ਨੇ ਫੋਨ ਕੋਇਆ ਮੇਰੇ ਹੱਥ 'ਚ। ਉਹਦਾ ਕੀ ਮਤਲਬ ਸੀ ਜਾਣ ਪੁਲਿਸ ਸੀਗੀ ਵੀਰੇ।
ਬੜੀ ਬੈਠੀ ਮਾਰ ਦੇ
ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ।
ਚੁੱਪ ਕਰੋ।
ਇਹ ਵੀ ਦੇਖ ਲਈ ਜੜਾ ਪੱਟ ਕੇ ਛੱਡੂ, ਦੇਖ ਲਈ ਫਿਰ।
ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਕੀ ਹੋਇਆ? ਤੁਸੀਂ ਉਰੇ ਖੜੇ ਹੋ?
ਮੈਂ ਉਧਰੋਂ ਬਾਗਾ ਦੇਖਣ ਵੀ ਕੀ ਹੁੰਦਾ।
ਵੀਰ ਤੇ ਹੁਣ ਆਇਆ, ਪੀਰ ਤੇ ਮੱਥਾ ਟੇਕਣ ਆਉਂਦਾ ਹੈ ਦੋ ਤਿੰਨ ਟਾਈਮ।
ਕਹਿੰਦਾ- ਮੈਂ ਵੀ ਚੱਲ ਦੇਖ ਆਉਣਾ ਵੀ ਕੀ ਹੁੰਦਾ।
ਉਹਨੂੰ ਦੱਸ ਲੈਣ ਦਿਓ ਜੀ ਫਿਰ, ਜਾਂ ਤੁਸੀਂ ਦੱਸ ਦਿਓ, ਲਾ ਲੈਂਦੇ ਆ। ਮੈਂ ਇੱਕ ਗੱਲ ਕਰ ਰਿਹਾ, ਮੈਂ ਜਿਹੜੀ ਗੱਲ ਕਰ ਲੈਣ ਦਿਓ। ਹਾਂਜੀ।
ਮੈਂ ਫੋਨ ਕਰਨ ਲੱਗ ਗਏ ਮੇਰੇ ਤੋਂ ਪੁਲਿਸ ਵਾਲੇ।
ਨਹੀਂ, ਉਰੇ ਰੌਲਾ ਕਾਹਦਾ? ਪੁਲਿਸ ਕਿਉਂ ਆਈ ਵੀ ਸੀ?
ਉਧਰ ਪਲਾਟਾਂ ਦਾ ਰੌਲਾ ਸੀ ਕੋਈ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ ਜੀ, ਕੀ ਹੋਇਆ ਉਰੇ? ਗਾਹ ਪੈ ਰਿਹਾ ਹੈ, ਪ੍ਰਸ਼ਾਸਨ ਆਇਆ ਵਾ ਸੀਗਾ, ਕਾਰਨ ਕੀ ਆ? ਫੋਨ ਆ ਰਹੇ ਸੀ ਕਿ ਕਿਸੇ ਦਾ ਮਕਾਨ ਢਾਇਆ ਜਾ ਰਿਹਾ ਹੈ ਪ੍ਰਸ਼ਾਸਨ।
ਸਰ, ਮਕਾਨ ਨਹੀਂ ਢਾਇਆ ਜਾ ਰਿਹਾ, ਤੁਸੀਂ ਜਾ ਕੇ ਸਾਡੇ ਨਾਲ ਹੁਣ ਵੀ ਚੈੱਕ ਕਰ ਸਕਦੇ ਹੋ। ਨਜਾਇਜ਼ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਮੰਨ ਲਓ ਸੱਤ ਅੱਠ ਵਿਸਵੇ ਚ ਨਜਾਇਜ਼ ਕਬਜ਼ਾ ਕੀਤਾ ਗਿਆ ਜੀ, ਠੀਕ ਹੈ ਜੀ। ਜਾ ਕੇ ਦੇਖ ਲਓ, ਜੇ ਕੋਈ ਸਾਡੇ ਤੇ ਕੋਈ ਗਲਤੀ ਹੋਈ ਤਾਂ ਸਾਡੇ ਤੇ ਜੋ ਕਰ- ਬਣਦੀ ਕਾਰਵਾਈ ਆ ਉਹ ਕਰ- ਕੀਤੀ ਜਾਵੇ, ਠੀਕ ਹੈ।
ਵੀਰ ਦਵਿੰਦਰ ਸਿੰਘ, ਕੀ ਮਸਲਾ ਹੈ ਉਰੇ ਅੱਜ ਪ੍ਰਸ਼ਾਸਨ ਪਹੁੰਚਿਆ ਸੀ?
ਇਹ ਵੀਰੇ ਤੀਹ ਪੈਂਤੀ ਸਾਲ ਪਹਿਲਾਂ ਪੁਰਾਣੇ ਸਰਪੰਚ ਨੇ ਦਿੱਤੀ ਹੋਣੀ ਜਗ੍ਹਾ ਜੀ। ਸਾਡੀ ਜਗ੍ਹਾ ਪਹਿਲਾਂ ਬਣਦੀ ਸਕੂਲ ਲਵੇ ਜੀ, ਠੀਕ ਆ ਜੀ। ਸਕੂਲ ਲਵੇ ਇਹਨਾਂ ਨੇ ਦਿੱਤੀ ਇੱਥੇ ਜੀ ਆਪਣੇ ਪੀਰ ਬਾਬੇ ਲਵੇ। ਉੱਥੇ ਜਗ੍ਹਾ ਕੇ ਫਿਰ ਸਾਨੂੰ ਉੱਧਰ ਆਪਦੇ ਵਧੀਆ ਵਧੀਆ ਜਿਹੜੇ ਇਹਨਾਂ ਨੇ ਬਣਦੇ ਉਹਨਾਂ ਨੂੰ ਦੇਤੀ ਜਗ੍ਹਾ। ਸਾਨੂੰ ਦਿੱਤੀ ਇਹਨਾਂ ਨੇ ਟੋਬੇ ਵਾਲੀ ਜਗ੍ਹਾ ਜੀ। ਇੱਥੇ ਦਿੱਤੀ ਵੀ ਜਿੰਨੀ ਸੋਤ ਬਈ ਹੁੰਦੀ ਆ ਵੀ ਆਪਦੀ ਵਰਤ ਲਿਓ। ਇਹ ਤਾਂ ਇੱਕ ਮਕਾਨ ਪਾਈ, ਉਹ ਤੋਂ ਬਾਅਦ ਭਾਰਤ ਪਾਉਂਦੇ ਪਾਉਂਦੇ ਇੰਨੀ ਉਮਰ ਹੋ ਗਈ ਸਾਡੀ।
ਆ ਬੀਹੀ ਕੱਢਦੀ
ਬੀਹੀ ਕਰਤੀ ਵਿੱਚ ਜੀ, ਉਹਦੇ ਵਿੱਚ ਅੱਗੇ ਸਾਨੂੰ ਦੇਤੀ। ਫਿਰ ਉਹਦੇ ਬਾਅਦ ਹੀ ਸਾਨੂੰ ਅਸੀਂ ਨੇ ਭਾਰਤ ਨਿਯਮਾਂ ਨੇ ਨਾ ਕਿਸੇ ਪੰਚਾਇਤ ਦੀ ਜਾਂ ਹੋਤੀ ਕਿਸੇ ਦੀ ਪੰਚਾਇਤ ਨਹੀਂ ਤੀ ਜਾਂ ਨਿਯਮਾਂ ਭਰੀਆਂ ਨੇ ਜੀ। ਹੁਣ ਇਹ ਬਣ ਕੇ ਸਰਪੰਚ ਉਹ ਨਿਯਮਾਂ ਚਕਾਉਣ ਤੇ ਆ ਗਏ ਜੀ। ਇਹਨਾਂ ਸਾਰਿਆਂ ਲਵੇ।
ਅੱਜ ਪ੍ਰਸ਼ਾਸਨ ਪਹੁੰਚਿਆ ਸੀ ਉਰੇ?
ਹਾਂ ਜੀ।
ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ? ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ?
ਹਾਂ ਜੀ, ਆ ਮੇਰੀ ਭੈਣ ਨਾਲ ਵੀ ਕੀਤਾ ਗਿਆ। ਦੇਖੋ ਜੀ, ਸਾਡੇ ਫੋਨ ਲੈ ਕੇ ਸਾਰਿਆਂ ਦੀ ਕੁੜੀ।
ਮੈਨੂੰ ਵੀਰੇ ਪ੍ਰੈਗਨੈਂਸੀ ਫਿਰ
ਇਹਨੂੰ ਵੀ ਧੱਕੇ ਮਾਰੇ ਨੇ ਮੇਰੀ ਭਰਜਾਈ ਨੂੰ ਜੀ।
ਨਹੀਂ, ਪੁਲਿਸ ਪ੍ਰਸ਼ਾਸਨ ਨਾਲ ਲੇਡੀ ਪੁਲਿਸ ਆਏਗੀ ਸੀ?
ਹਾਂ, ਲੈਡੀ ਹੈਗੀ ਸੀ, ਉਹਨਾਂ ਨੇ ਕੁਝ ਨਹੀਂ ਕਿਹਾ ਜੀ। ਉਹ ਕਹਿੰਦੇ ਅਸੀਂ ਧੱਕਾ ਕਰਵਾਵਾਂਗੇ, ਕਹਿੰਦੀਆਂ ਜੀ ਲਵੇ ਹੜ ਕੇ ਕਹਿੰਦੇ ਅਸੀਂ ਪਵਾਵਾਂਗੇ, ਇੱਕ ਨਹੀਂ ਮਾਰਨਾ।
ਰਮਨਦੀਪ ਕੌਰ ਹੈ ਵੀਰੇ।
ਰਮਨਦੀਪ, ਕੀ ਹੋਇਆ ਅੱਜ ਪੁਲਿਸ ਪ੍ਰਸ਼ਾਸਨ ਆਇਆ ਸੀਗਾ, ਕਹਿੰਦੇ ਤੁਹਾਡੇ ਕੋਲ ਨਜਾਇਜ਼ ਕਬਜ਼ਾ ਇਹ ਕੀਤਾ ਵਾ?
ਸਾਰੇ ਕੋਲ ਹੀ ਆ ਵੀਰੇ ਸਾ- ਨਜਾਇਜ਼ ਕਬਜ਼ਾ, ਕਿਸੇ ਕੋਲੇ ਕਾਗਜ਼ ਹੈ ਹੀ ਨਹੀਂ। ਸਾਨੂੰ ਕਹਿੰਦੇ ਕਾਗਜ਼ ਦਿਖਾਓ, ਜਦੋਂ ਕਾਗਜ਼ ਹੈ ਹੀ ਨਹੀਂ ਅਸੀਂ ਕਿੱਥੋਂ ਦਿਖਾ ਦਈਏ ਕਾਗਜ਼?
ਘਰ ਢਾਉਣ ਆਏ ਸੀ ਤੁਹਾਡਾ ਕਿ ਪਲਾਟ ਖਾਲੀ ਕਰਾਉਣ ਆਏ?
ਪਲਾਟ ਖਾਲੀ ਕਰਾਉਣ ਆਏ ਸੀ ਵੀਰੇ ਜੇਸੀਬੀ ਨੂੰ ਲੈ ਕੇ। ਅੱਠ ਜਣੇ ਮੁ- ਪੁਲਿਸ ਮੁਲਾਜ਼ਮ ਸੀਗੇ, ਦੋ ਲੇਡੀਜ਼ ਸੀਗੇ ਵੀਰੇ, ਪੰਚਾਇਤ ਮੈਂਬਰ ਸਾਰੇ ਸੀਗੇ ਨਾਲ।
ਕੀ ਫਿਰ ਕੀ ਇਦਾਂ ਤੁਹਾਡੇ ਨਾਲ ਹੱਥੋਂ ਪਾਈ ਕੀਤੀ ਆ?
ਹੱਥੋਂ ਪਾਈ ਕੀਤੀ ਆ ਸਾਰੇ ਪੁਲਿਸ ਮੁਲਾਜ਼ਮਾਂ ਨੇ ਵੀਰੇ। ਆਹ ਡੰਡਾ ਤੋੜਿਆ ਮੇਰੇ ਤੇ ਪੁਲਿਸ ਮੁਲਾਜ਼ਮ ਨੇ।
ਲੇਡੀਜ਼ ਪੁਲਿਸ ਨੇ?
ਨਹੀਂ ਵੀਰੇ, ਜੈਂਟਸ ਪੁਲਿਸ ਸੀਗੀ।
ਅੱਛਾ, ਡੰਡੇ ਮਾਰੇ ਨੇ ਤੁਹਾਡੇ?
ਆ ਵੀਰੇ, ਸਾਰੇ ਦੇ ਮਾਰੇ, ਮੇਰੇ ਬ੍ਰਦਰਾਂ ਦੇ ਮਾਰੇ ਨੇ, ਦੋ ਬ੍ਰਦਰ ਮੇਰੇ ਮਾਰੇ ਨੇ ਡੰਡੇ ਪੁਲਿਸ ਮੁਲਾਜ਼ਮਾਂ ਨੇ।
ਹਾਂ, ਹੂੰ।
ਆ ਟੁੱਟ ਗਿਆ ਦੇਖੋ।
ਨਹੀਂ, ਤੁਸੀਂ ਕਿਹਾ ਨਹੀਂ ਕਿ ਤੁਸੀਂ ਅ, ਜ- ਅ, ਤੁਸੀਂ ਕਿਉਂ ਕਰ ਰਹੇ ਹੋ? ਲੇਡੀਜ਼ ਪੁਲਿਸ ਕਰ ਸਕਦੀ ਹੈ, ਤੁਹਾਡਾ ਕੀ ਅਧਿਕਾਰ ਆ? ਵੀਡੀਓ ਵਗੈਰਾ ਨਹੀਂ ਬਣਾਈ ਤੁਸੀਂ?
ਨਹੀਂ ਵੀਰੇ, ਫਿਰ ਫੋਨ ਸਾਰੇ ਲੈ ਗਏ ਸਾਡੇ ਤੋਂ ਹੋ ਕੇ।
ਜਿਨ੍ਹਾਂ 'ਚ ਵੀਡੀਓ ਬਣਾਈ ਸੀ?
ਆ ਵੀਰੇ।
ਫੋਨ ਲੈ ਕੇ ਖੋ ਕੇ?
ਹਾਂਜੀ।
ਸਾਰਿਆਂ ਦੇ?
ਸਾਰਿਆਂ ਦੀ ਲੈ ਗਏ ਵੀਰੇ, ਆਲੇ ਦੁਆਲੇ ਵਾਲਿਆਂ ਦੇ ਸਾਰਿਆਂ ਦੇ ਲੈ ਕੇ ਖੋ ਕੇ, ਗਵਾਂਢੀਆਂ ਦੇ ਜਿਹੜੇ ਊਂ ਖੜੇ ਸੀ ਉਹਨਾਂ ਦੇ ਵੀ ਲੈ ਕੇ ਖੋ ਕੇ।
ਅੱਛਾ।
ਲੇਡੀਜ਼ ਪੁਲਿਸ ਕਹਿੰਦੀ ਅਸੀਂ ਤਾਂ ਕੋਲ ਬਹਿ ਕੇ ਹੱਥ ਪਵਾਈ ਖਵਾਵਾਂਗੇ ਤੁਹਾਡੇ ਨਾਲ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਿੱਤਾ ਜਾਵੇ ਵੀਰੇ, ਕਾਰਵਾਈ ਕੀਤੀ ਜਾਵੇ ਸਾਰਿਆਂ ਤੇ, ਕਿਸੇ ਪੰਚਾਇਤ ਮੈਂਬਰਾਂ ਤੇ, ਪੁਲਿਸ ਮੁਲਾਜ਼ਮਾਂ ਤੇ ਜਿਹੜੇ ਸਾਡੇ ਤੇ ਕਾਰਵਾਈ ਹੱਥ ਪਾਈ ਕਰਕੇ ਗਏ ਨੇ ਅੱਜ।
ਹੱਥੋਂ ਪਾਈ ਕੀਤੀ ਗਈ ਆ ਲੇਡੀਜ਼ ਨਾਲ?
ਹਾਂਜੀ ਹਾਂਜੀ, ਹੱਥੋਂ ਪਾਈ ਕੀਤੀ ਹੈ ਜੀ, ਬਹੁਤ ਜ਼ਿਆਦਾ ਕੀਤੀ ਹੈ ਜੀ। ਪੁਲਿਸ ਮੁਲਾਜ਼ਮ ਆਏ ਸੀਗੇ, ਨਾਲ ਲੇਡੀਜ਼ ਵੀ ਹੈਗੀ ਸੀਗੀ। ਉਹਨੇ ਲੇਡੀਜ਼ ਕਹਿੰਦੇ ਅਸੀਂ ਲਵੇ ਖੜ ਕੇ ਕਟਵਾਵਾਂਗੇ ਵੀ ਇਹ ਇਦਾਂ ਹੀ ਕੁੱਟਣਗੇ, ਇਹ ਤਾਂ ਵੀ ਇਹ ਘੰਟਾ ਹੋਊਗਾ ਜੀ। ਪੰਚਾਇਤ ਮੈਂਬਰਾਂ ਨੇ ਸਾਰਾ ਕੁਝ ਕਰਵਾਇਆ ਜੀ ਸਾਡੇ ਨਾਲ ਆ ਕੇ, ਇਹ ਸਾਡੇ ਨਾਲ ਕੁੱਟਮਾਰ ਕਰਵਾਈ ਆ। ਮੇਰੇ ਦਿਓਰ ਨੇ ਦੋ ਜੀ, ਇਹਨਾਂ ਨੂੰ ਵੀ ਕੁੱਟਿਆ ਬਹੁਤ ਜ਼ਿਆਦਾ, ਤੇ ਮੇਰੇ ਨਣਦ ਜੀ ਇਹਨੂੰ ਬਹੁਤ ਹੱਥੋਂ ਪਾਈ ਕਰੀ ਹੈ ਜੀ। ਇਹਨਾਂ ਦਾ ਕੁਝ ਦੱਸ ਹੀ ਨਹੀਂ ਸਕਦੇ ਅਸੀਂ, ਸਾਡੇ ਨਾਲ ਇੰਨਾ ਬੁਰਾ ਕਰਕੇ ਗਏ ਨੇ। ਜੈਸੀ ਵੀ ਲਿਆਂਦੀ ਅਸੀਂ, ਜੇ ਵੀਡੀਓ ਬਣਾਉਣ ਲੱਗੇ ਸਾਡੇ ਸਾਡੇ ਫੋਨ ਵੀ ਖੋ ਕੇ ਲੈ ਗਏ ਹੱਥਾਂ ਚੋਂ ਸਾਡੇ, ਸਾਡੇ ਗੁਆਂਢੀਆਂ ਦੇ ਲਵੇ ਵਾਲਿਆਂ ਦੇ ਵੀ ਲੈ ਗਏ ਖੋ ਕੇ। ਇੱਕ ਮੁੰਡਾ ਹੋਰ ਲਈ ਖੜਾ ਸੀ, ਉਹ ਤਾਂ ਵੈਸੇ ਹੀ ਹੱਥ 'ਚ ਲਈ ਖੜਾ ਸੀ, ਉਹਦਾ ਫੋਨ ਨਾਲੇ 'ਚ ਮਾਰਿਆ ਜੀ ਚੱਕ ਕੇ ਹਾਂਜੀ, ਮੁਲਾਜ਼ਮਾਂ ਨੇ ਡੰਡੇ ਮਾਰੇ ਜੀ ਬਹੁਤ ਜ਼ਿਆਦੇ,
ਮੁਲਾਜ਼ਮਾਂ ਨੇ। ਹੂੰ।
ਦੌੜਦੇ ਸਾਨੂੰ ਧੱਕੇ ਮਾਰ ਮਾਰ, ਸਾਡੇ ਕੋਲ ਬੱਚੇ ਤੇ ਛੋਟੇ ਛੋਟੇ, ਸਾਨੂੰ ਪਰੇ ਮਾਰਿਆ ਚੱਕ ਚੱਕ। ਅਸੀਂ ਕੀ ਕਰੀਏ ਸਰ? ਸਾਡੇ ਕੁੱਟ ਮਾਰ ਕੀਤੀ ਬਹੁਤ।
ਲੇਡੀਜ਼ ਪੁਲਿਸ ਨੇ ਕੀਤੀ ਹੈ?
ਨਹੀਂ ਜੀ, ਮੁਲਾਜ਼ਮਾਂ ਨੇ ਕੀਤੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੀਦਾ ਜੀ ਸਾਨੂੰ।
ਮਾਮਾ ਜੀ, ਕੀ ਹੋਇਆ ਮਾਤਾ ਜੀ?
ਮੇਰਾ ਸਿੰਦਰਪਾਲ ਜੀ। ਇਹ ਪਹਿਲਾਂ ਵੀਰ ਜੀ ਸਾਡਾ ਲਾਲਾਂ ਵਾਲੇ ਕੋਲੇ ਪਲਾਟ ਦਿੱਤਾ ਸੀ ਪੁਰਾਣੀ ਸਰਪੰਚ ਨੇ। ਉਦੋਂ ਬਾਅਦ ਕਹਿੰਦੇ ਵੀ ਇਹ ਲਾਲਾਂ ਵਾਲੇ ਦਾ ਇੱਥੇ ਗਰਾਊਂਡ ਬਣੂਗਾ।
ਹੂੰ
ਉਦੋਂ ਬਾਅਦ ਫਿਰ ਸਾਨੂੰ ਦਿੱਤਾ ਜਿੱਥੇ ਮਿਡਲ ਸਕੂਲ ਬਣਿਆ ਹੋਇਆ ਜੀ, ਠੀਕ ਆ।
ਹੂੰ
ਉੱਥੋਂ ਚੁਕਾ ਕੇ ਸਾਨੂੰ ਇੱਥੇ ਟੋਬੇ 'ਚ ਮਾਰਿਆ। ਸਾਨੂੰ ਤਾਂ ਇੱਟਾਂ ਦਾ ਵੀ ਨਹੀਂ ਪਤਾ ਵੀ ਕਿੱਥੇ ਸਰਪੰਚ ਨੇ ਛੱਟੀਆਂ ਨੇ ਇੱਟਾਂ, ਠੀਕ ਆ।
ਹੂੰ
ਸਾਡੇ ਤਾਂ ਇੱਥੇ ਪਾਣੀਓ ਪਾਣੀ ਸੀਗਾ, ਇੱਕ ਦੋ ਮੰਜਿਆਂ ਦੀ ਜਗ੍ਹਾ ਸੀ ਸਾਨੂੰ।
ਅੱਜ ਕੀ ਹੋਇਆ ਜੀ ਅੱਜ?
ਅੱਜ ਜੀ ਪ- ਮੁਲਾਜ਼ਮ ਲਿਆ ਕੇ ਪੰਚਾਇਤ ਵਾਲਿਆਂ ਨੇ ਸਾਡਾ ਬਹੁਤ ਬੁਰਾ ਹਾਲ ਕਰਿਆ। ਮੇਰੀ ਬੇਟੀ ਤੇ ਹੱਥ ਚੁਕਾਇਆ, ਮੇਰੀਆਂ ਨੂੰਹਾਂ ਤੇ ਹੱਥ ਚੁਕਾਇਆ, ਪਰ ਮੈਂ ਦੇਖ ਨਹੀਂ ਸਕਦੀ ਹੈਗੀ, ਨਾ ਮੈਂ ਕੁਛ ਕਹਿਣ ਜੋਗੀ ਹਾਂ ਜੀ, ਠੀਕ ਆ।
ਹੂੰ ਹੂੰ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਆ?
ਆਜ ਬਹੁਤ ਕੁੱਟਮਾਰ ਕੀਤੀ ਹੈ ਜੀ।
ਜਗ੍ਹਾ ਸਾਰਿਆਂ
ਜੇ ਹੁਣ ਅਸੀਂ ਮੈਂ ਅਸੀਂ ਕਿਹਾ ਵੀ ਤੂੰ ਹੁਣ ਤਾਂ ਤੁਹਾਡੇ ਘਰਦਿਆਂ ਕੋਲੋਂ ਵੀ ਚੁਕਾਵੋ, ਜਿਹੜੇ ਪੁਰਾਣੀ ਚ ਆਉਂਦੇ ਨੇ ਪਲਾਟ ਉੱਥੋਂ ਚੁਕਾਉਂਦੇ ਆ, ਉਹ ਅਸੀਂ ਛੱਡ ਦਾਂਗੇ।
ਤੇ ਬਾਕੀ ਗੱਲ ਕਹਿੰਦੇ ਵੀ ਇਹੀ ਪਹਿਲਾਂ ਚੁਕਾਉਣਾ।
ਤੇ ਸਾਰਾ ਬਾਅਦ ਚੋਂ ਚੁਕਾ ਲਿਓ।
ਵਾਢਾ ਲੈ ਕੇ ਸਾ- ਸਾਨੂੰ ਆ ਕੇ ਦੁੱਖ ਬਹੁਤ ਦਿੰਦੇ ਨੇ ਜੀ।
ਕਿਉਂ, ਤੁਹਾਡੇ ਨਾਲ ਕੀ ਬੈਰ ਹੈ ਜੀ ਉਹਨਾਂ ਦਾ?
ਖਬਰ ਸਾਡੇ ਨਾਲ ਕੀ ਬੈਰ ਆ ਜੀ। ਸਾਡੇ ਨਾਲ ਤਾਂ ਜਿੰਨੇ ਵੀ ਹੈਗੇ ਨੇ ਮੈਂਬਰ ਸਰਪੰਚ ਸਾਰੇ ਆ ਕੇ ਸਾਨੂੰ ਬਹੁਤ ਤੰਗ ਕਰਦੇ ਨੇ, ਰੋਟੀ ਨਹੀਂ ਖਾਣ ਦਿੰਦੇ, ਚਾਹ ਨਹੀਂ ਪੀਣ ਦਿੰਦੇ।
ਹਾਂਜੀ ਸਰ, ਇੱਕ ਜਿੰਦਲਪੁਰ ਤੋਂ ਮਸਲਾ ਸੀਗਾ ਅ, ਕੋਈ ਨਜਾਇਜ਼ ਕਬਜ਼ੇ ਨੂੰ ਲੈ ਕੇ, ਉਸ ਬਾਰੇ ਦੱਸੋਗੇ ਸਰ?
ਹਾਂਜੀ, ਆ ਜਿਹੜੀ ਇੱਕ ਪਿੰਡ ਜਿੰਦਲਪੁਰ ਵਿਖੇ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਟੈਲੀਫੋਨ ਮੋਬਾਈਲ ਫੋਨ 'ਤੇ ਵੀ ਉੱਥੇ ਜਿੰਦਲਪੁਰ ਵਿਖੇ ਕੋਈ ਲੜਾਈ ਝਗੜਾ ਹੋ ਰਿਹਾ ਹੈਗਾ, ਅਤੇ ਅਸੀਂ ਉੱਥੇ ਮੌਕੇ 'ਤੇ ਪਹੁੰਚੇ ਸੀਗੇ ਤਾਂ ਉੱਥੇ ਜਿਹੜੀ ਪੰਚਾਇਤ ਸੀਗੀ, ਉੱਥੇ ਬੀ ਡੀ ਪੀ ਓ ਵੱਲੋਂ ਜਿਹੜਾ ਇੱਕ ਲੈਟਰ ਇਸ਼ੂ ਹੋਇਆ ਹੈਗਾ ਵੀ ਜਿਹੜੇ ਜਿੰਦਲਪੁਰ ਦੇ ਰਣਧੀਰ ਸਿੰਘ ਹੈ, ਵੀਰ ਦਵਿੰਦਰ ਸਿੰਘ, ਜਸਵੰਤ ਸਿੰਘ, ਜਗਦੀਸ਼ ਸਿੰਘ, ਜਿਹੜੇ ਕਿ ਇਹ ਇਸੇ ਪਿੰਡ ਦੇ ਰਹਿਣ ਵਾਲੇ ਨੇ, ਇਹਨਾਂ ਨੇ ਚਲੋ ਉੱਥੇ ਕੋਈ ਸ਼ਾਮਲਾਟ 'ਤੇ ਕਬਜ਼ਾ ਕੀਤਾ ਹੋਇਆ ਅਤੇ ਜਿਹੜੀ ਪੰਚਾਇਤ ਸੀ ਉੱਥੇ ਆਪਣੇ ਪੱਧਰ 'ਤੇ ਪਹੁੰਚੀ ਵੀ ਸੀਗੀ। ਤੋ ਅਸੀਂ ਜਦੋਂ ਉੱਥੇ ਗਏ ਸੀ ਤਾਂ ਅਸੀਂ ਜਿਹੜਾ ਜਿਹੜਾ ਉਹ ਜੇ ਸੀ ਬੀ ਵਗੈਰਾ ਸੀਗੀ ਉਹ ਜਿਹੜੀ ਵਾਪਸ ਭੇਜਤੀ ਸੀਗੀ ਅਤੇ ਅਸੀਂ ਦੋਵੇਂ ਪਾਰਟੀਆਂ ਨੂੰ ਜਿਹੜਾ ਥਾਣੇ ਦਾ ਟਾਈਮ ਦਿੱਤਾ ਹੈਗਾ ਅਤੇ ਉਸ ਤੋਂ ਬਾਅਦ ਜੀ ਜਿਹਦਾ ਕੋਈ ਸੌਟ ਆਊਟ ਹੋਇਆ ਨਹੀਂ, ਜਿਹੜਾ ਇਹ ਅਕੋਰਡਿੰਗ ਟੂ the law ਹੈਗਾ, ਜਿਹੜੀ ਉੱਦਾਂ ਦੀ ਜਿਹੜੀ ਪ੍ਰੋਸੀਡਿੰਗ ਇਹਦੇ ਵਿੱਚ ਕੀਤੀ ਜਾਵੇਗੀ।
ਜੀ, ਲੇਡੀਜ਼ ਵਗੈਰਾ ਨੇ ਉੱਥੇ ਕਹਿੰਦੇ ਜੀ ਜੈਂਟਸ ਮੁਲਾਜ਼ਮਾਂ ਨੇ ਸਾਨੂੰ ਧੱਕੇ ਮਾਰੇ, ਡੰਡੇ ਮਾਰੇ, ਮੋਬਾਈਲ ਤੱਕ ਖੋਹ ਕੇ ਲੈ ਗਏ, ਇਦਾਂ ਦੇ ਆਰੋਪ ਲਗਾ ਰਹੇ ਨੇ ਜੀ ਪ੍ਰਸ਼ਾਸਨ ਤੇ, ਕੋਈ ਧਿਆਨ 'ਚ?
ਨਹੀਂ ਨਹੀਂ ਜੀ, ਜਿਹੜਾ these are the base baseless allegation, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਜੀ।
ਜਿਹੜਾ ਇੱਕ ਆਪਾਂ ਨੂੰ ਉੱਥੇ ਇੱਕ ਇੱਕ ਝਗੜੇ ਦੀ ਕਾਲ ਆਈ ਸੀ, ਜਿਹੜਾ ਅਸੀਂ ਉੱਥੇ ਜਾ ਕੇ ਜਿਹੜਾ ਇਹ ਝਗੜਾ ਰੋਕਿਆ ਅਤੇ ਇਸ ਤੋਂ ਬਾਅਦ ਜੇ ਜਿਹੜੀ ਹੈਗੀ ਅਕੋਰਡਿੰਗ ਟੂ the law ਜਿਹੜੀ ਅਸੀਂ ਇਹਦੀ ਪ੍ਰੋਸੀਡਿੰਗ ਕਰਾਂਗੇ।
ਜੀ, ਧੰਨਵਾਦ।